ਜਿਵੇਂ ਤੁਹਾਨੂੰ ਪਤਾ ਹੈ, ਕੱਲ ਸਕਾਈਟੋਨ ਫੈਸਟ ਦੇ ਵਿੱਚ ਯੂਨੀਵਰਸਿਟੀ ਦੇ ਸਟੂਡੈਂਟ ਦੇ ਉੱਤੇ ਤੇਜ਼ ਤਰਾਰ ਹਥਿਆਰਾਂ ਨਾਲ ਹਮਲਾ ਕੀਤਾ ਗਿਆ, ਜਿਹਦੇ ਵਿੱਚ ਅੱਜ ਇਸ ਯੂਨੀਵਰਸਿਟੀ ਦਾ ਇੱਕ ਸਟੂਡੈਂਟ ਅਦਿੱਤਿਆ ਠਾਕੁਰ ਸਾਡੇ ਵਿੱਚ ਨਹੀਂ ਰਿਹਾ, ਉਹਦਾ ਕਤਲ ਕਰ ਦਿੱਤਾ ਗਿਆ। ਦੋਸਤੋ, DSW ਅਤੇ ਅਥਾਰਟੀਜ਼ ਨੂੰ ਪਹਿਲਾਂ ਇੰਟੀਮੇਟ ਕੀਤਾ ਗਿਆ ਸੀਗਾ ਕਿ ਸਿਕਿਉਰਿਟੀ ਥ੍ਰੈਟ ਹੈ, ਜਿਹੜਾ ਸਿੰਗਰ ਵੀ ਹੈ ਉਹਦੇ ਕੰਟਰੋਵਰਸ਼ੀਅਲ ਸੌਂਗਸ ਨੇ ਜਿਹੜੇ ਹਰਿਆਣੇ ਵਿੱਚ ਬੈਨ ਨੇ। ਉਸ ਦੇ ਬਾਵਜੂਦ ਉਹ ਸਿੰਗਰ ਨੂੰ ਉਸ ਫੈਸਟ ਨੂੰ ਮਨਜ਼ੂਰੀ ਦਿੱਤੀ ਗਈ, ਜਿਸ ਕਰਕੇ ਅੱਜ ਇੱਕ ਵਿਦਿਆਰਥੀ ਦੀ ਇੱਥੇ ਕਤਲ ਹੋ ਗਿਆ। ਦੋਸਤੋ, ਅੱਜ ਮੈਂ ਤੁਹਾਨੂੰ ਸਾਰਿਆਂ ਨੂੰ ਹੱਥ ਜੋੜ ਕੇ ਸੱਦਾ ਦਿੰਦਾ, ਬੇਨਤੀ ਦਿੰਦਾ ਪੰਜਾਬ ਯੂਨੀਵਰਸਿਟੀ ਦੀ ਹਰ ਇੱਕ ਜਥੇਬੰਦੀ ਨੂੰ, ਹਰ ਇੱਕ ਵਿਦਿਆਰਥੀ ਨੂੰ ਕਿ ਆ ਜਾਓ, DSW sir ਦੇ ਬਾਹਰ ਆਪਾਂ ਧਰਨੇ ਤੇ ਬੈਠੇ ਆ। ਆਪਾਂ ਉਦੋਂ ਤੱਕ ਨਹੀਂ ਉੱਠਣਾ ਜਦੋਂ ਤੱਕ ਸਰ ਅਸਤੀਫਾ ਨਹੀਂ ਦਿੰਦੇ ਤੇ ਆਪਣੀ ਜ਼ਿੰਮੇਵਾਰੀ ਕਬੂਲ ਨਹੀਂ ਕਰਦੇ। DSW ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ। ਚੀਫ ਸਿਕਿਉਰਿਟੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਚੀਫ ਸਿਕਿਉਰਿਟੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। PU security ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। PU security ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। PU security ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਜਿਵੇਂ ਤੁਹਾਨੂੰ ਪਤਾ ਹੈ, ਕੱਲ ਸਕਾਈਟੋਨ ਫੈਸਟ ਦੇ ਵਿੱਚ ਯੂਨੀਵਰਸਿਟੀ ਦੇ ਸਟੂਡੈਂਟ ਦੇ ਉੱਤੇ ਤੇਜ਼ ਤਰਾਰ ਹਥਿਆਰਾਂ ਨਾਲ ਹਮਲਾ ਕੀਤਾ ਗਿਆ, ਜਿਹਦੇ ਵਿੱਚ ਅੱਜ ਇਸ ਯੂਨੀਵਰਸਿਟੀ ਦਾ ਇੱਕ ਸਟੂਡੈਂਟ ਅਦਿੱਤਿਆ ਠਾਕੁਰ ਸਾਡੇ ਵਿੱਚ ਨਹੀਂ ਰਿਹਾ, ਉਹਦਾ ਕਤਲ ਕਰ ਦਿੱਤਾ ਗਿਆ। ਦੋਸਤੋ, DSW ਅਤੇ ਅਥਾਰਟੀਜ਼ ਨੂੰ ਪਹਿਲਾਂ ਇੰਟੀਮੇਟ ਕੀਤਾ ਗਿਆ ਸੀਗਾ ਕਿ ਸਿਕਿਉਰਿਟੀ ਥ੍ਰੈਟ ਹੈ, ਜਿਹੜਾ ਸਿੰਗਰ ਵੀ ਹੈ ਉਹਦੇ ਕੰਟਰੋਵਰਸ਼ੀਅਲ ਸੌਂਗਸ ਨੇ ਜਿਹੜੇ ਹਰਿਆਣੇ ਵਿੱਚ ਬੈਨ ਨੇ। ਉਸ ਦੇ ਬਾਵਜੂਦ ਉਹ ਸਿੰਗਰ ਨੂੰ ਉਸ ਫੈਸਟ ਨੂੰ ਮਨਜ਼ੂਰੀ ਦਿੱਤੀ ਗਈ, ਜਿਸ ਕਰਕੇ ਅੱਜ ਇੱਕ ਵਿਦਿਆਰਥੀ ਦੀ ਇੱਥੇ ਕਤਲ ਹੋ ਗਿਆ। ਦੋਸਤੋ, ਅੱਜ ਮੈਂ ਤੁਹਾਨੂੰ ਸਾਰਿਆਂ ਨੂੰ ਹੱਥ ਜੋੜ ਕੇ ਸੱਦਾ ਦਿੰਦਾ, ਬੇਨਤੀ ਦਿੰਦਾ ਪੰਜਾਬ ਯੂਨੀਵਰਸਿਟੀ ਦੀ ਹਰ ਇੱਕ ਜਥੇਬੰਦੀ ਨੂੰ, ਹਰ ਇੱਕ ਵਿਦਿਆਰਥੀ ਨੂੰ ਕਿ ਆ ਜਾਓ, DSW sir ਦੇ ਬਾਹਰ ਆਪਾਂ ਧਰਨੇ ਤੇ ਬੈਠੇ ਆ। ਆਪਾਂ ਉਦੋਂ ਤੱਕ ਨਹੀਂ ਉੱਠਣਾ ਜਦੋਂ ਤੱਕ ਸਰ ਅਸਤੀਫਾ ਨਹੀਂ ਦਿੰਦੇ ਤੇ ਆਪਣੀ ਜ਼ਿੰਮੇਵਾਰੀ ਕਬੂਲ ਨਹੀਂ ਕਰਦੇ। DSW ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ। ਚੀਫ ਸਿਕਿਉਰਿਟੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਚੀਫ ਸਿਕਿਉਰਿਟੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। PU security ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। PU security ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। PU security ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਜਿਵੇਂ ਤੁਹਾਨੂੰ ਪਤਾ ਹੈ, ਕੱਲ ਸਕਾਈਟੋਨ ਫੈਸਟ ਦੇ ਵਿੱਚ ਯੂਨੀਵਰਸਿਟੀ ਦੇ ਸਟੂਡੈਂਟ ਦੇ ਉੱਤੇ ਤੇਜ਼ ਤਰਾਰ ਹਥਿਆਰਾਂ ਨਾਲ ਹਮਲਾ ਕੀਤਾ ਗਿਆ, ਜਿਹਦੇ ਵਿੱਚ ਅੱਜ ਇਸ ਯੂਨੀਵਰਸਿਟੀ ਦਾ ਇੱਕ ਸਟੂਡੈਂਟ ਅਦਿੱਤਿਆ ਠਾਕੁਰ ਸਾਡੇ ਵਿੱਚ ਨਹੀਂ ਰਿਹਾ, ਉਹਦਾ ਕਤਲ ਕਰ ਦਿੱਤਾ ਗਿਆ। ਦੋਸਤੋ, DSW ਅਤੇ ਅਥਾਰਟੀਜ਼ ਨੂੰ ਪਹਿਲਾਂ ਇੰਟੀਮੇਟ ਕੀਤਾ ਗਿਆ ਸੀਗਾ ਕਿ ਸਿਕਿਉਰਿਟੀ ਥ੍ਰੈਟ ਹੈ, ਜਿਹੜਾ ਸਿੰਗਰ ਵੀ ਹੈ ਉਹਦੇ ਕੰਟਰੋਵਰਸ਼ੀਅਲ ਸੌਂਗਸ ਨੇ ਜਿਹੜੇ ਹਰਿਆਣੇ ਵਿੱਚ ਬੈਨ ਨੇ। ਉਸ ਦੇ ਬਾਵਜੂਦ ਉਹ ਸਿੰਗਰ ਨੂੰ ਉਸ ਫੈਸਟ ਨੂੰ ਮਨਜ਼ੂਰੀ ਦਿੱਤੀ ਗਈ, ਜਿਸ ਕਰਕੇ ਅੱਜ ਇੱਕ ਵਿਦਿਆਰਥੀ ਦੀ ਇੱਥੇ ਕਤਲ ਹੋ ਗਿਆ। ਦੋਸਤੋ, ਅੱਜ ਮੈਂ ਤੁਹਾਨੂੰ ਸਾਰਿਆਂ ਨੂੰ ਹੱਥ ਜੋੜ ਕੇ ਸੱਦਾ ਦਿੰਦਾ, ਬੇਨਤੀ ਦਿੰਦਾ ਪੰਜਾਬ ਯੂਨੀਵਰਸਿਟੀ ਦੀ ਹਰ ਇੱਕ ਜਥੇਬੰਦੀ ਨੂੰ, ਹਰ ਇੱਕ ਵਿਦਿਆਰਥੀ ਨੂੰ ਕਿ ਆ ਜਾਓ, DSW sir ਦੇ ਬਾਹਰ ਆਪਾਂ ਧਰਨੇ ਤੇ ਬੈਠੇ ਆ। ਆਪਾਂ ਉਦੋਂ ਤੱਕ ਨਹੀਂ ਉੱਠਣਾ ਜਦੋਂ ਤੱਕ ਸਰ ਅਸਤੀਫਾ ਨਹੀਂ ਦਿੰਦੇ ਤੇ ਆਪਣੀ ਜ਼ਿੰਮੇਵਾਰੀ ਕਬੂਲ ਨਹੀਂ ਕਰਦੇ। DSW ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ। ਚੀਫ ਸਿਕਿਉਰਿਟੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਚੀਫ ਸਿਕਿਉਰਿਟੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੀਯੂ ਸਿਕਿਉਰਿਟੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੀਯੂ ਸਿਕਿਉਰਿਟੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੀਯੂ ਸਿਕਿਉਰਿਟੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।